ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਦੇ ਉੱਪਰ, ਜਿੱਥੇ ਅਸੀਂ ਮਾਸਟਰ ਕਾਡਰ ਪੰਜਾਬੀ ਦੀ ਤਿਆਰੀ ਕਰ ਰਹੇ ਹਾਂ। ਸੋ ਅੱਜ ਦਾ ਵਿਸ਼ਾ ਹੈ ਜੀ ਸਾਡਾ ਭਾਈ ਵੀਰ ਸਿੰਘ। ਬਿਨਾਂ ਦੇਰੀ ਤੋਂ ਸਟਾਰਟ ਕਰਦੇ ਹਾਂ ਜੀ ਅੱਜ ਦਾ ਪਹਿਲਾ ਕੁਐਸਚਨ, ਭਾਈ ਵੀਰ ਸਿੰਘ ਦਾ ਜਨਮ ਕਦੋਂ ਹੋਇਆ? ਸਹੀ ਜਵਾਬ ਹੈ ਜੀ 5 ਦਸੰਬਰ 1872 ਈਸਵੀ ਨੂੰ। ਭਾਈ ਵੀਰ ਸਿੰਘ ਦਾ ਜਨਮ ਕਿੱਥੇ ਹੋਇਆ? ਤਾਂ ਭਾਈ ਵੀਰ ਸਿੰਘ ਦਾ ਜਨਮ ਹੋਇਆ ਜੀ ਅੰਮ੍ਰਿਤਸਰ ਵਿਖੇ। ਅੰਮ੍ਰਿਤਸਰ ਉਹਨਾਂ ਦਾ ਜਨਮ ਹੋਇਆ ਜੀ। ਉਹਨਾਂ ਦੇ ਪਿਤਾ ਜੀ ਦਾ ਕੀ ਨਾਂ ਸੀ? ਉਹਨਾਂ ਦਾ ਪਿਤਾ ਜੀ ਦਾ ਨਾਂ ਸੀ ਚਰਨ ਸਿੰਘ। ਭਾਈ ਵੀਰ ਸਿੰਘ ਕਵੀ ਹੈ ਕੁਦਰਤ ਦਾ, ਰਹੱਸਵਾਦੀ, ਅਧਿਆਤਮਵਾਦੀ। ਕੁਦਰਤ ਦੇ ਕਵੀ ਦੇ ਨਾਲ ਉਹਨਾਂ ਨੂੰ ਜਾਣਿਆ ਜਾਂਦਾ ਹੈ ਜੀ। ਭਾਈ ਵੀਰ ਸਿੰਘ ਨੇ ਕਿੱਥੋਂ ਤੱਕ ਪੜ੍ਹਾਈ ਕੀਤੀ ਸੀ? ਕਿਹੜੀ ਕਲਾਸ ਤੱਕ ਉਹਨਾਂ ਨੇ ਪੜ੍ਹਾਈ ਕੀਤੀ ਸੀ? ਤਾਂ ਸਹੀ ਜਵਾਬ ਹੈ ਜੀ 10ਵੀਂ। ਭਾਈ ਵੀਰ ਸਿੰਘ ਨੇ ਵਜ਼ੀਰ ਹਿੰਦ ਪ੍ਰੈਸ ਦੀ ਸਥਾਪਨਾ ਕਦੋਂ ਕੀਤੀ ਸੀ? ਵਜ਼ੀਰ ਹਿੰਦ ਪ੍ਰੈਸ ਦੀ ਸਥਾਪਨਾ 1892। ਭਾਈ ਵੀਰ ਸਿੰਘ ਨੇ ਸਾਹਿਤ ਸਦਨ ਦੀ ਸਥਾਪਨਾ ਕਿੱਥੇ ਕੀਤੀ ਸੀ? ਤਾਂ ਸਹੀ ਜਵਾਬ ਹੈ ਜੀ ਦਿੱਲੀ। ਤੇ ਇਹਨਾਂ ਨੇ ਸਥਾਪਨਾ ਕਦੋਂ ਕੀਤੀ ਗਈ ਸੀ? ਇਸ ਸਾਹਿਤ ਸਦਨ ਦੀ ਸਥਾਪਨਾ ਕੀਤੀ ਗਈ ਸੀ 1972 ਈਸਵੀ ਵਿੱਚ। ਭਾਈ ਵੀਰ ਸਿੰਘ ਜੀ ਨੇ ਕਿਹੜਾ ਮਹਾਕਾਵਿ ਲਿਖਿਆ? ਸਾਰੇ ਜਾਣਦੇ ਹੋ ਜੀ, ਰਾਣਾ ਸੂਰਤ ਸਿੰਘ। ਤੇ ਇਹੀ ਮਹਾਕਾਵਿ ਕਦੋਂ ਲਿਖਿਆ ਗਿਆ ਸੀ, ਕਿਹੜੇ ਸੰਨ ਵਿੱਚ ਲਿਖਿਆ ਗਿਆ ਸੀ ਜੀ? ਸਹੀ ਜਵਾਬ ਹੈ 1905 ਈਸਵੀ ਵਿੱਚ। ਕੰਬ ਦੀ ਕਲਾਈ ਕਿਸ ਤਰ੍ਹਾਂ ਦੀ ਕਵਿਤਾ ਹੈ? ਤਾਂ ਕਵਿਤਾ ਹੈ ਜੀ ਉਹ ਰਹੱਸਵਾਦੀ। ਅਗਲਾ ਕੁਐਸਚਨ ਹੈ ਜੀ, ਭਾਈ ਵੀਰ ਸਿੰਘ ਕਿਸ ਭਾਸ਼ਾ ਵਿੱਚ ਕਵਿਤਾ ਲਿਖਦੇ ਸਨ? ਤਾਂ ਸਹੀ ਜਵਾਬ ਹੈ ਜੀ ਬ੍ਰਿਜ ਭਾਸ਼ਾ ਦੇ ਵਿੱਚ। ਭਾਈ ਵੀਰ ਸਿੰਘ ਨੂੰ ਚੂੜਾਮਣੀ ਕਿਸਨੇ ਕਿਹਾ? ਤਾਂ ਸਹੀ ਜਵਾਬ ਹੈ ਜੀ ਪ੍ਰੋਫੈਸਰ ਪੂਰਨ ਸਿੰਘ। ਪ੍ਰੋਫੈਸਰ ਪੂਰਨ ਸਿੰਘ ਨੇ ਉਹਨਾਂ ਨੂੰ ਚੂੜਾਮਣੀ ਕਿਹਾ। ਅਤੇ ਭਾਈ ਵੀਰ ਸਿੰਘ ਨੂੰ ਮੁਕਟਮਣੀ ਕਿਸਨੇ ਕਿਹਾ ਸੀ ਜੀ? ਮੁਕਟਮਣੀ ਭਾਈ ਵੀਰ ਸਿੰਘ ਨੂੰ ਕਿਹਾ ਸੀ ਜੀ ਧਨੀ ਰਾਮ ਚਾਤ੍ਰਿਕ ਜੀ ਨੇ। ਭਾਈ ਵੀਰ ਸਿੰਘ ਨੂੰ 20ਵੀਂ ਸਦੀ ਦਾ ਕੀ ਕਿਹਾ ਜਾਂਦਾ ਸੀ? ਤਾਂ ਭਾਈ ਵੀਰ ਸਿੰਘ ਜੀ ਨੂੰ 20ਵੀਂ ਸਦੀ ਦਾ ਭਾਈ ਗੁਰਦਾਸ ਕਿਹਾ ਜਾਂਦਾ ਸੀ। ਰਹੀ ਵਾਸਤੇ ਘੱਟ ਸਮੇਂ ਨੇ ਇੱਕ ਨਾ ਮੰਨੀ। ਆਨਸਰ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਗਿਆ ਜੀ, ਆਨਸਰ ਹੈ ਜੀ ਇਹਦਾ ਸਮੇਂ। ਰਹੀ ਵਾਸਤੇ ਘੱਟ ਸਮੇਂ ਨੇ ਇੱਕ ਨਾ ਮੰਨੀ। ਅਗਲਾ ਕੁਐਸਚਨ ਤੁਹਾਡੀ ਸਕਰੀਨ ਤੇ, ਭਾਈ ਵੀਰ ਸਿੰਘ ਦੀ ਤੁਲਨਾ ਪੱਛਮ ਦੇ ਕਿਸ ਲੇਖਕ ਨਾਲ ਕੀਤੀ ਜਾਂਦੀ ਹੈ? ਸਹੀ ਜਵਾਬ ਜੀ ਵਿਲੀਅਮ ਵੁੱਡਸਵਰਥ। ਤਰੇਲ ਤੁਪਕੇ ਵਿੱਚ ਕਿੰਨੀਆਂ ਰੁਬਾਈਆਂ ਹਨ? ਤਾਂ ਤਰੇਲ ਤੁਪਕੇ ਦੇ ਵਿੱਚ ਰੁਬਾਈਆਂ ਹਨ ਜੀ 57। ਗੁਰੂ ਨਾਨਕ ਅਸ਼ਟ ਗੁਰੂ ਚਮਤਕਾਰ ਦੀ ਵਿਧਾ ਹੈ ਵਾਰਤਕ।
Next question is, Bhai Vir Singh ਦਾ ਪਹਿਲਾ ਨਾਵਲ ਕਿਹੜਾ ਹੈ? ਸਾਰਿਆਂ ਤੋਂ ਸੌਖਾ ਸਵਾਲ। ਤਾਂ ਸਹੀ ਆਨਸਰ ਹੈ ਜੀ ਸੁੰਦਰੀ। ਭਾਈ ਵੀਰ ਸਿੰਘ ਦੀ ਕਵਿਤਾ ਵਿੱਚ ਹੜ੍ਹ ਹੈ ਕਿਸ ਚੀਜ਼ ਦਾ? ਕੁਦਰਤੀ ਸੁੰਦਰਤਾ ਅਤੇ ਵਲਵਲਿਆਂ ਦਾ। ਭਾਈ ਵੀਰ ਸਿੰਘ ਨੇ ਕਿਹੜਾ ਛੰਦ ਘੜਿਆ? ਤਾਂ ਸਹੀ ਜਵਾਬ ਤੁਰਿਆਈ। ਭਾਈ ਵੀਰ ਸਿੰਘ ਨੂੰ ਕਿਸ ਰਚਨਾ ਲਈ ਸਾਹਿਤ ਅਕਾਦਮੀ ਅਵਾਰਡ ਮਿਲਿਆ? ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ, ਮੇਰੇ ਸਾਈਆਂ ਜੀਓ ਲਈ। ਤੇ ਕਦੋਂ ਮਿਲਿਆ ਸੀ? 1955 ਈਸਵੀ ਵਿੱਚ। ਇਹ ਪੂਰਾ ਯਾਦ ਰੱਖਣਾ ਜੀ। ਭਾਈ ਵੀਰ ਸਿੰਘ ਨੇ ਕਿਸ ਬੈਂਕ ਦਾ ਨੀਂਹ ਪੱਥਰ ਰੱਖਿਆ? ਕਿਸ ਬੈਂਕ ਦੀ ਨੀਂਹ ਰੱਖੀ ਸੀ? Punjab and Sind Bank. ਕਵਿਤਾ ਬ੍ਰਿਛ ਅਨੁਸਾਰ ਧਰਤੀ ਦੇ ਲੋਕਾਂ ਦਾ ਦਿਲ ਕਿਹੋ ਜਿਹਾ ਸੀ? ਸਹੀ ਜਵਾਬ ਜੀ ਤੰਗ। ਕੁਐਸਚਨ ਨੰਬਰ ਨੈਕਸਟ, ਢਾਹ ਚਰਨਾਂ ਤੇ ਸੀਸ ਨਿਵਾਇਆ, ਸਾਡੇ ਮੱਥੇ ਛੋਹ ਨਾ ਪਾਈ, ਕਿਹੜੀ ਕਵਿਤਾ ਵਿੱਚੋਂ ਲਈਆਂ ਗਈਆਂ ਨੇ ਸਤਰਾਂ ਇਹ? ਤਾਂ ਸਹੀ ਜਵਾਬ ਜੀ ਕੰਬਦੀ ਕਲਾਈ। ਭਾਈ ਵੀਰ ਸਿੰਘ ਨੇ ਕਿਸ ਕਵਿਤਾ ਵਿੱਚ ਗੁਲਾਮੀ ਦੇ ਜੀਵਨ ਪ੍ਰਤੀ ਨਫ਼ਰਤ ਨੂੰ ਪੇਸ਼ ਕੀਤਾ ਹੈ? ਸਹੀ ਜਵਾਬ ਹੈ ਜੀ ਪਿੰਜਰੇ ਪਿਆ ਪੰਛੀ। ਹਾਂਜੀ, ਇਹਨਾਂ ਵਿੱਚੋਂ ਸਿਲੈਕਟ ਕਰੋ, ਭਾਈ ਵੀਰ ਸਿੰਘ ਦੀ ਕਿਹੜੀ ਰਚਨਾ ਨਹੀਂ ਹੈ? Option A, B, C, D। ਸਹੀ ਜਵਾਬ ਹੈ ਜੀ ਕੇਸਰ ਕਿਆਰੀ, ਆਪਸ਼ਨ ਸੀ। ਭਾਈ ਵੀਰ ਸਿੰਘ ਨੇ ਟੁਕੜੀ ਜੱਗ ਤੋਂ ਨਿਆਰੀ ਵਿੱਚ ਕਿੱਥੋਂ ਦੀ ਸੁੰਦਰਤਾ ਦਾ ਬਿਆਨ ਕੀਤਾ ਹੈ? ਤਾਂ ਸਹੀ ਜਵਾਬ ਹੈ ਜੀ ਕਸ਼ਮੀਰ ਦੀ ਸੁੰਦਰਤਾ। ਭਾਈ ਵੀਰ ਸਿੰਘ ਨੂੰ ਪਦਮ ਵਿਭੂਸ਼ਣ ਸਨਮਾਨ ਕਦੋਂ ਮਿਲਿਆ? ਸਹੀ ਜਵਾਬ ਹੈ ਜੀ 1956 ਈਸਵੀ ਵਿੱਚ। ਭਾਈ ਵੀਰ ਸਿੰਘ ਜੀ ਨੂੰ ਡਾਕਟਰ ਆਫ ਓਰੀਐਂਟਲ ਲਰਨਿੰਗ the degree ਕਿਸ ਯੂਨੀਵਰਸਿਟੀ ਨੇ ਦਿੱਤੀ ਸੀ? ਤਾਂ ਇਸ ਦਾ ਸਹੀ ਜਵਾਬ ਹੈ ਜੀ ਪੰਜਾਬ ਯੂਨੀਵਰਸਿਟੀ। ਭਾਈ ਵੀਰ ਸਿੰਘ ਜੀ ਨੇ ਖਾਲਸਾ ਸਮਾਚਾਰ ਅਖਬਾਰ ਕਦੋਂ ਸ਼ੁਰੂ ਕੀਤਾ ਸੀ? ਤਾਂ ਇਸ ਦਾ ਸਹੀ ਜਵਾਬ ਹੈ ਜੀ 1899 ਤੇ ਅਖਬਾਰ ਸੀ ਇਹ ਹਫ਼ਤਾਵਾਰੀ। ਭਾਈ ਵੀਰ ਸਿੰਘ ਮੈਮੋਰੀਅਲ ਕਿੱਥੇ ਸਥਿਤ ਹੈ? ਤਾਂ ਇਹ ਸਥਿਤ ਹੈ ਜੀ ਅੰਮ੍ਰਿਤਸਰ ਵਿਖੇ। ਜਗਿਆਸੂ ਦੁਨੀਆ ਉੱਤੇ ਬੋਝ ਨਹੀਂ ਬਣਦੇ ਕਿਸ ਕਵਿਤਾ ਦਾ ਭਾਵ ਹੈ? ਇਸ ਕਵਿਤਾ ਦਾ ਕੀ ਭਾਵ, ਕਿਹੜੀ ਕਵਿਤਾ ਇਹ? ਬ੍ਰਿਛ। ਭਾਈ ਵੀਰ ਸਿੰਘ ਜੀ ਨੂੰ ਵਿਧਾਨ ਸਭਾ ਦਾ ਮੈਂਬਰ ਕਦੋਂ ਚੁਣਿਆ ਗਿਆ? ਤਾਂ ਸਹੀ ਜਵਾਬ ਹੈ ਜੀ 1952 ਈਸਵੀ ਵਿੱਚ। ਭਾਈ ਵੀਰ ਸਿੰਘ ਦੀ ਮੌਤ ਕਦੋਂ ਹੋਈ ਸੀ? ਸਹੀ ਜਵਾਬ ਹੈ ਜੀ 10 ਜੂਨ 1957 ਈਸਵੀ ਨੂੰ।
ਅਜੋਕੇ ਆਧੁਨਿਕ ਪੰਜਾਬੀ ਸਾਹਿਤ ਦਾ ਮੋਢੀ ਭਾਈ ਵੀਰ ਸਿੰਘ ਨੂੰ ਮੰਨਿਆ ਜਾਂਦਾ ਹੈ। ਛੋਟੀ ਕਵਿਤਾ ਨਾਵਲ ਦਾ ਮੋਢੀ, ਅਰਸ਼ਾਂ ਦਾ ਕਵੀ, ਇਹ ਭਾਈ ਵੀਰ ਸਿੰਘ ਨੂੰ ਮੰਨਿਆ ਜਾਂਦਾ ਹੈ। ਇਹਨਾਂ ਦੀਆਂ ਕੁਝ ਵਿਸ਼ੇਸ਼ ਰਚਨਾਵਾਂ ਨੇ ਜੀ: ਨਨਾਣ ਭਰਜਾਈ, ਦਿਲ ਤਰੰਗ, ਤਰੇਲ ਤੁਪਕੇ, ਲਹਿਰਾਂ ਦੇ ਹਾਰ। ਇਹਨਾਂ ਤੋਂ ਇਲਾਵਾ ਕੁਝ ਹੋਰ ਕਵਿਤਾਵਾਂ, ਇਹਨਾਂ ਦੀ ਰਚਨਾਵਾਂ: ਮਟਕ ਹੁਲਾਰੇ, ਬਿਜਲੀ ਦੇ ਹਾਰ, ਪ੍ਰੀਤ ਵੀਣਾ, ਮੇਰੇ ਸਾਈਆਂ ਜੀਓ, ਕੰਬਦੀ ਕਲਾਈ, ਗੋਦਾਵਰੀ ਦਾ ਗੀਤ, ਨਿੱਕੀ ਗੋਦ ਵਿੱਚ, ਕੰਤ ਮਹੇਲੀ ਬਾਰਾਂਮਾਹਾਂ। ਇਹਨਾਂ ਤੋਂ ਇਲਾਵਾ ਇਹਨਾਂ ਦੀ ਫੇਵਰੇਟ ਰਚਨਾ ਜੀ ਸੁੰਦਰੀ ਨਾਵਲ। ਇਸ ਤੋਂ ਇਲਾਵਾ ਵਿਜੈ ਸਿੰਘ, ਸਤਵੰਤ ਕੌਰ, ਸੱਤ ਔਖੀਆਂ ਰਾਤਾਂ, ਬਾਬਾ ਨੌਧ ਸਿੰਘ, ਸਤਵੰਤ ਕੌਰ, ਰਾਣਾ ਭੰਬੋਰ, ਰਾਜਾ ਲੱਖਦਾਤਾ, ਸਿੱਖੀ ਸੁਧਾਰ ਦਾ ਪਹਿਲਾ ਨਾਟਕ 1910, ਰਾਣਾ ਸੂਰਤ ਸਿੰਘ ਮਹਾਂਕਾਵਿ 1905। ਇਸ ਤੋਂ ਇਲਾਵਾ ਪੁਰਾਤਨ ਜਨਮ ਸਾਖੀ 1926, ਸ੍ਰੀ ਕਲਗੀਧਰ ਚਮਤਕਾਰ, ਸ੍ਰੀ ਗੁਰੂ ਨਾਨਕ ਚਮਤਕਾਰ, ਸ੍ਰੀ ਅਸ਼ਟ ਗੁਰੂ ਚਮਤਕਾਰ, ਸ੍ਰੀ ਗੁਰੂ ਗ੍ਰੰਥ ਕੋਸ਼, 12 ਭਾਈ ਗੁਰਦਾਸ, ਕਵਿਤ ਭਾਈ ਗੁਰਦਾਸ, ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ। ਇਹ ਸੀਗੇ ਇਹਨਾਂ ਦੀਆਂ ਮਤਲਬ ਬਹੁਤ ਹੀ ਮਹੱਤਵਪੂਰਨ ਇਹਨਾਂ ਦੀਆਂ ਰਚਨਾਵਾਂ ਜੋ ਪੁੱਛੀਆਂ ਜਾਂਦੀਆਂ ਹਨ। ਸੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ, ਨੋਟੀਫਿਕੇਸ਼ਨ ਨੂੰ ਔਨ ਕਰਨਾ ਨਾ ਭੁੱਲਿਓ ਜੀ। Thank you so much.